ਹਰਿਆਣਾ ਪੁਲਿਸ ਨੇ ਮੇਰੇ ਤੇ ਤਸ਼ੱਦਦ ਕੀਤਾ, ਉਹਨਾਂ ਨੇ ਮੇਰੀਆਂ ਇਹ ਲੱਤਾਂ ਤੋੜੀਆਂ ਜੀ।
ਅੱਛਾ।
ਪਿਛਲੇ ਸੰਘਰਸ਼ ਦੇ ਵਿੱਚ।
ਕਿੱਥੇ ਸੀਗੇ ਤੁਸੀਂ ਉਦੋਂ?
ਟਿਕਰੀ ਬਾਰਡਰ ਤੇ ਜੀ।
ਅੱਛਾ। ਕਿਵੇਂ ਹੁਣ ਇਹ ਦੋਨੋਂ ਲੱਤਾਂ ਨਹੀਂ ਕੰਮ ਕਰਦੀਆਂ?
ਨਹੀਂ ਜੀ, ਬਿਲਕੁਲ ਹੀ। ਆਹ ਵੇਖੋ, ਇਸ ਤੋਂ ਬਾਅਦ ਮੁੜਦੀਆਂ ਹੀ ਨਹੀਂ।
ਅੱਛਾ।
ਆ ਮੇਰਾ ਪੋਤਰਾ ਜੀ, ਇਹ ਮੇਰੇ ਨਾਲ ਆਇਆ।
ਅੱਛਾ।
ਇਹ ਮੈਨੂੰ ਆਉਣ ਨਹੀਂ ਸੀ ਦਿੰਦੇ ਵੀ ਤੂੰ ਹੁਣ ਰਹਿਣ ਦੇ। ਸਾਡਾ ਜੇਕਰ ਅਸੀਂ ਨਹੀਂ ਆਉਂਦੇ ਸੀ, ਸਾਡਾ ਭਵਿੱਖ ਆ ਜਿਹੜਾ ਉਹ ਖਤਰੇ ਦੇ ਵਿੱਚ ਸੀ।
ਹਾਂ, ਫਿਰ ਜਦੋਂ ਹੁਣ ਤੁਸੀਂ ਆਉਣਾ ਸੀ ਦੁਬਾਰਾ, ਘਰਦਿਆਂ ਨੇ ਰੋਕਿਆ ਨਹੀਂ?
ਰੋਕਿਆ ਸੀ ਜੀ, ਪਰ ਮੈਂ ਰੁਕਿਆ ਨਹੀਂਗਾ। ਅਸੀਂ ਤਾਂ ਪ੍ਰੇਰਣਾ ਦੇ ਕੇ ਸਗੋਂ ਨੌਜਵਾਨਾਂ ਨੂੰ ਲੈ ਕੇ ਆਏ ਹਾਂ ਵੀ ਅਸੀਂ ਤੁਹਾਡੇ ਮੂਹਰੇ ਹਾਂ, ਤੁਸੀਂ ਸਾਡੇ ਮਗਰ ਲੱਗੋ। ਅਸੀਂ ਆਪਣੇ
ਤੇ ਉਹ ਇਸ ਵਾਰ ਫੇਰ ਦੁਬਾਰਾ ਤੋਂ ਅਥਰੂ ਗੈਸ ਦੇ ਗੋਲੇ ਵਰ੍ਹਦੇ ਪਏ ਨੇ, ਦੇਖਿਆ ਅੱਗੇ ਮਾਹੌਲ?
ਹਾਂ ਜੀ, ਦੇਖਿਆ। ਕੱਲ ਨੂੰ ਵੀ ਵਰ੍ਹਨੇ ਆ, ਪਰ ਅਸੀਂ, ਮੈਂ ਤੇ ਮੇਰਾ ਪੋਤਰਾ ਆ ਬੈਠਾ ਹੈ ਜੀ, ਅੱਗੇ ਮੂਹਰੇ ਰਵਾਂਗੇ। ਜੇਕਰ ਅਸੀਂ ਦੋਵੇਂ ਜਣੇ ਸ਼ਹੀਦੀ ਵੀ ਪਾਉਂਦੇ ਆ ਨਾ, ਤੇ ਸਾਨੂੰ ਕੋਈ ਫਿਕਰ ਨਹੀਂ ਹੋਊਗਾ।
ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਸਾਰੇ ਕਿਸਾਨ ਜ਼ਖਮੀ ਹੋਏ। ਪੁਲਿਸ ਦੇ ਅਥਰੂ ਗੈਸ ਦੇ ਗੋਲੇ ਔਰ ਪੁਲਿਸ ਦੇ ਡੰਡੇ ਵੀ ਕਿਸਾਨਾਂ ਦੇ ਹੌਸਲੇ ਨਹੀਂ ਤੋੜ ਸਕੇ। ਇੱਕ ਕਿਸਾਨ ਮੇਰੇ ਨਾਲ ਮੌਜੂਦ ਨੇ ਜਿਹੜੇ ਪਿਛਲੀ ਵਾਰ ਕਿਸਾਨ ਅੰਦੋਲਨ ਦੇ ਵਿੱਚ ਮੌਜੂਦ ਸੀਗੇ। ਪੁਲਿਸ ਦੇ ਡੰਡਿਆਂ ਦੇ ਕਾਰਨ ਅਜਿਹੇ ਜ਼ਖਮੀ ਹੋਏ ਕਿ ਇਹਨਾਂ ਦੀਆਂ ਦੋਨੋਂ ਲੱਤਾਂ ਕੰਮ ਕਰਨੀਆਂ ਬੰਦ ਹੋ ਗਈਆਂ, ਪਰ ਹਿੰਮਤ ਤੇ ਜੋਸ਼ ਇਸ ਬਜ਼ੁਰਗ ਦਾ ਦੇਖੋ ਕਿ ਇਸ ਵਾਰ ਦੁਬਾਰਾ ਤੋਂ ਮੋਰਚੇ ਦੇ ਉੱਪਰ ਡਟੇ ਹੋਏ ਨੇ। ਤਾਂ ਸਾਡੇ ਨਾਲ ਨੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਕੇਵਲ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਦੀਪ ਸਿੰਘ ਵਾਲੇ ਤੋਂ ਜੀ।
ਕੀ ਕਾਰਨ ਕੀ ਬਣਿਆ, ਕਿਉਂ ਇਹ ਲੱਤਾਂ ਤੁਹਾਡੀਆਂ ਨਹੀਂ ਕੰਮ ਕਰਦੀਆਂ ਹੁਣ?
ਸਾਨੂੰ ਜੀ ਜਿਹੜਾ MSP ਆ, ਉਹ ਮਿਲਦੀ ਨਹੀਂ ਸੀ, ਸਾਡੀਆਂ ਫਸਲਾਂ ਖਰੀਦੀਆਂ ਨਹੀਂ ਜਾਂਦੀਆਂ, ਇਸ ਕਰਕੇ ਅਸੀਂ ਦਿੱਲੀ ਆਉਂਦੇ ਸਾਂ। ਹਰਿਆਣਾ ਪੁਲਿਸ ਨੇ ਮੇਰੇ ਤੇ ਤਸ਼ੱਦਦ ਕੀਤਾ, ਉਹਨਾਂ ਨੇ ਮੇਰੀਆਂ ਇਹ ਲੱਤਾਂ ਤੋੜੀਆਂ ਜੀ।
ਅੱਛਾ।
ਪਿਛਲੇ ਸੰਘਰਸ਼ ਦੇ ਵਿੱਚ।
ਕਿੱਥੇ ਸੀਗੇ ਤੁਸੀਂ ਉਦੋਂ?
ਟਿਕਰੀ ਬਾਰਡਰ ਤੇ ਜੀ।
ਅੱਛਾ। ਕਿਵੇਂ ਹੁਣ ਇਹ ਦੋਨੋਂ ਲੱਤਾਂ ਨਹੀਂ ਕੰਮ ਕਰਦੀਆਂ?
ਨਹੀਂ ਜੀ, ਬਿਲਕੁਲ ਹੀ। ਆਹ ਵੇਖੋ, ਇਸ ਤੋਂ ਬਾਅਦ ਮੁੜਦੀਆਂ ਹੀ ਨਹੀਂ।
ਅੱਛਾ।
ਆ ਮੇਰਾ ਪੋਤਰਾ ਜੀ, ਇਹ ਮੇਰੇ ਨਾਲ ਆਇਆ।
ਅੱਛਾ।
ਇਹ ਮੈਨੂੰ ਆਉਣ ਨਹੀਂ ਸੀ ਦਿੰਦੇ ਵੀ ਤੂੰ ਹੁਣ ਰਹਿਣ ਦੇ, ਕੋਈ ਗੱਲ ਨਹੀਂ ਜੀ, ਬਥੇਰੀ ਸੇਵਾ ਕਰ ਲਈ ਆ। ਤੇ ਪਰ ਨਹੀਂ ਜੀ, ਮੈਂ ਮਜਬੂਰ ਹੋ ਕੇ ਆਇਆ, ਕਿਉਂਕਿ ਸਾਡਾ ਜੇਕਰ ਅਸੀਂ ਨਹੀਂ ਆਉਂਦੇ ਸੀ, ਸਾਡਾ ਭਵਿੱਖ ਆ ਜਿਹੜਾ ਉਹ ਖਤਰੇ ਦੇ ਵਿੱਚ ਸੀ। ਸਾਡੇ ਨਾਲ ਵਾਅਦੇ ਇਹਨਾਂ ਨੇ ਬੜੇ ਹੀ ਕੀਤੇ ਆ ਤੇ ਪਰ ਬਾਅਦ ਦੇ ਵਿੱਚ ਮੁੱਕਰ ਜਾਂਦੇ ਆ। ਹੁਣ ਅਸੀਂ ਓਨਾ ਚਿਰ ਜਾਵਾਂਗੇ ਨਹੀਂ ਜਿੰਨਾ ਚਿਰ ਲਿਖਤੀ ਰੂਪ ਦੇ ਵਿੱਚ ਇਹਨਾਂ ਮੰਗਾਂ ਨੂੰ ਮਨਾ ਨਹੀਂ ਲੈਂਦੇ।
ਇਹ ਹੋਇਆ ਕੀ ਸੀਗਾ ਬਾਪੂ ਉਦੋਂ? ਉੱਥੇ ਪੁਲਿਸ ਨੇ ਡਾਂਗਾਂ ਵਰਾਈਆਂ ਸੀਗੀਆਂ?
ਹਾਂ ਜੀ, ਹਾਂਜੀ, ਡਾਂਗਾਂ ਵਰਾਈਆਂ ਸੀ।
ਅੱਛਾ।
ਕੱਲਾ ਇਹ ਹੀ ਇੱਥੇ ਹੀ ਨਹੀਂ ਜੀ, ਗੱਲ ਮੁੱਕਦੀ ਪਿੱਛੇ ਇੱਕ ਵਾਰ 1982 ਦੇ ਵਿੱਚ, ਮੈਂ ਤਾਂ 1975 ਤੋਂ ਜੁੜਿਆ ਹੋਇਆ ਹਾਂ ਜਥੇਬੰਦੀ ਦੇ ਨਾਲ। ਉਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾਤੀ ਸੀ ਹਿੰਦੁਸਤਾਨ ਦੇ ਵਿੱਚ, ਕਿਤੇ ਚਾਰ ਬੰਦਿਆਂ ਨੂੰ ਇਕੱਠੇ ਹੋ ਕੇ ਵੀ ਨਹੀਂ ਸੀ ਬਹਿਣ ਦਿੰਦੇ। ਤਾਂ ਉਹਦੇ ਵਿਰੋਧ ਦੇ ਵਿੱਚ ਵੀ ਜੇਲ੍ਹ ਕੱਟੀ ਹੋਈ ਆ। ਅੱਛਾ। ਉਸ ਤੋਂ ਬਾਅਦ 1982 ਦੇ ਵਿੱਚ ਹਿੰਦੁਸਤਾਨ ਦੇ ਵਿੱਚ ਏਸ਼ੀਆਈ ਖੇਡਾਂ ਹੋਈਆਂ ਸੀ, ਜਿਹਦੇ ਵਿੱਚ ਪੰਜਾਬੀਆਂ ਨੂੰ ਭਾਗ ਨਹੀਂ ਲੈਣ ਦਿੱਤਾ ਸੀ। ਉਹ ਖੇਡਾਂ ਨਵੀਂ ਦਿੱਲੀ ਨਹਿਰੂ ਸਟੇਡੀਅਮ ਦੇ ਵਿੱਚ ਹੋਈਆਂ ਸੀ। ਉਹਦੇ ਵਿਰੋਧ ਦੇ ਵਿੱਚ ਦਿੱਲੀ ਆ ਕੇ ਮੈਂ ਉਸ ਸਟੇਡੀਅਮ ਦੇ ਵਿੱਚ ਵੀ ਬਗਾਵਤ ਕੀਤੀ ਸੀ। ਅੱਛਾ। ਖੇਡਾਂ ਨੂੰ ਯਾਨੀ ਵੀ ਖਰਾਬ ਕਰਨਾ ਚਾਹਿਆ ਸੀਗਾ ਵੀ ਜਾਂ ਤਾਂ ਸਾਡੇ ਪੰਜਾਬੀ ਨੂੰ ਹਿੱਸਾ ਲੈਣ ਦਿਓ, ਨਹੀਂ ਅਸੀਂ ਖੇਡਾਂ ਨਹੀਂ ਹੋਣ ਦੇਵਾਂਗੇ। ਉਦੋਂ ਮੈਂ ਦਿੱਲੀ ਦੇ ਤਿਹਾੜ ਜੇਲ੍ਹ ਦੇ ਵਿੱਚ 27 ਦਿਨ ਲਗਾਤਾਰ ਬੰਦ ਰਿਹਾ ਹਾਂ ਜੀ।
ਹਾਂ। ਅੱਛਾ, ਇਹ ਫਿਰ ਹੁਣ ਤੁਹਾਡੇ ਇੱਥੇ ਟਾਂਕੇ ਲੱਗੇ ਨੇ, ਫ੍ਰੈਕਚਰ ਹੋ ਗਈ ਸੀਗੀ ਇੱਥੋਂ?
ਨਾ ਜੀ, ਆਹ ਵੇਖੋ, ਹਜੇ ਵੀ ਉਵੇਂ ਵਿੱਚੇ ਆ, ਪਲੇਟ ਕੱਸੀ ਹੋਈ ਆ। ਅੱਛਾ। ਦੋਨਾਂ ਗੋਡਿਆਂ ਦੇ ਵਿੱਚ ਹੀ, ਇੱਕ ਦੇ ਨਹੀਂ। ਹਾਂ। ਪਲੇਟਾਂ ਕੱਸੀਆਂ ਹੋਈਆਂ।
ਅੱਛਾ, ਫਿਰ ਜਦੋਂ ਹੁਣ ਤੁਸੀਂ ਆਉਣਾ ਸੀ ਦੁਬਾਰਾ, ਘਰਦਿਆਂ ਨੇ ਰੋਕਿਆ ਨਹੀਂ?
ਰੋਕਿਆ ਸੀ ਜੀ, ਪਰ ਮੈਂ ਰੁਕਿਆ ਨਹੀਂ ਗਾ, ਕਿਉਂਕਿ ਸਾਡਾ ਜੇਕਰ ਅਸੀਂ ਰੁਕਦੇ ਹਾਂ, ਮੈਂ ਰੁਕਦਾ, ਤਾਂ ਸਾਡਾ ਭਵਿੱਖ ਆ ਜਿਹੜਾ ਉਹ ਖਤਰੇ ਦੇ ਵਿੱਚ ਆ। ਜਦੋਂ ਮੈਂ ਆਪ ਹੀ ਰੁਕ ਗਿਆ ਤੇ ਮੈਂ ਮਗਰ ਬੱਚਿਆਂ ਨੂੰ ਵੀ ਇਹ ਕਹਿ ਦਿੱਤਾ ਵੀ ਵੇਖੋ ਜੀ, ਆਪਾਂ ਤਾਂ ਹੁਣ ਨਹੀਂ ਜਾਣਾ, ਆਪਾਂ ਤਾਂ ਬੜੀ, ਤੇ ਫਿਰ ਆਊਗਾ ਕੌਣ? ਅਸੀਂ ਤਾਂ ਪ੍ਰੇਰਨਾ ਦੇ ਕੇ ਸਗੋਂ ਨੌਜਵਾਨਾਂ ਨੂੰ ਲੈ ਕੇ ਆਏ ਹਾਂ ਵੀ ਅਸੀਂ ਤੁਹਾਡੇ ਮੂਹਰੇ ਹਾਂ, ਤੁਸੀਂ ਸਾਡੇ ਮਗਰ ਲੱਗੋ। ਅਸੀਂ ਆਪਣੇ ਮੁਲਕ ਨੂੰ ਬਚਾਉਣਾ, ਉਜਾੜਨਾ ਨਹੀਂ।
ਹੁਣ ਫਿਰ ਐਤਕੀ ਤੁਹਾਨੂੰ ਕੀ ਨਜ਼ਰ ਆ ਰਿਹਾ? ਵੈਸੇ ਤਾਂ ਕਹਿੰਦੇ ਨੇ ਕਿ ਇੱਕ ਵਾਰੀ ਬੰਦੇ ਨਾਲ ਇਹੋ ਜਿਹੀ ਬੀਤੀ ਹੋਏ ਤਾਂ ਦੁਬਾਰਾ ਜਾਂਦਾ ਨਹੀਂ। ਧੰਨ ਤੁਹਾਡੇ ਹੌਸਲੇ, ਦੁਬਾਰਾ ਤੁਸੀਂ ਡਟੇ ਹੋ। ਇਸ ਵਾਰ ਫੇਰ ਦੁਬਾਰਾ ਤੋਂ ਅੱਥਰੂ ਗੈਸ ਦੇ ਗੋਲੇ ਵਰ੍ਹਦੇ ਪਏ ਨੇ। ਦੇਖਿਆ ਅੱਗੇ ਮਾਹੌਲ?
ਹਾਂ ਜੀ, ਦੇਖਿਆ।
ਹਾਂ।
ਕੱਲ੍ਹ ਨੂੰ ਵੀ ਵਰ੍ਹਨੇ ਆ, ਪਰ ਅਸੀਂ, ਮੈਂ ਤੇ ਮੇਰਾ ਪੋਤਰਾ ਆ ਬੈਠਾ ਹੈ ਜੀ, ਅੱਗੇ ਮੂਹਰੇ ਰਵਾਂਗੇ।
ਹਾਂ,
ਹਾਂ। ਜੇਕਰ ਅਸੀਂ ਦੋਵੇਂ ਜਣੇ ਸ਼ਹੀਦੀ ਵੀ ਪਾਉਂਦੇ ਆ ਨਾ, ਤੇ ਸਾਨੂੰ ਕੋਈ ਫਿਕਰ ਨਹੀਂ ਹੋਊਗਾ। ਸਾਡੇ ਦੋ ਦੀ ਮੌਤ ਹੋਣ ਦੇ ਨਾਲ ਸਾਡੇ ਕਰੋੜਾਂ ਧੀਆਂ ਪੁੱਤ ਬਚਣਗੇ। ਇੱਕ ਵਾਰ ਦੀ ਗੱਲ ਮੈਨੂੰ ਯਾਦ ਆ ਜੀ, ਹਰੀ ਸਿੰਘ ਨਲੂਏ ਨੂੰ ਇੱਕ ਪਠਾਣ ਮਿਲ ਗਿਆ ਸੀ, ਉਹਦੇ ਨਾਲ ਉਹਦਾ 11 ਸਾਲ ਦਾ ਪੋਤਰਾ ਸੀ। ਅੱਛਾ। ਹਰੀ ਸਿੰਘ ਆਖਣ ਲੱਗਾ, ਪਠਾਣ ਸਾਹਿਬ, ਮੂੰਹੋਂ ਮੰਗਿਆ ਇਨਾਮ ਤੁਹਾਨੂੰ ਮੈਂ ਦੇਊਂਗਾ, ਤੁਸੀਂ ਮੈਨੂੰ ਪਠਾਣਾਂ ਦੇ ਟਿਕਾਣੇ ਦੱਸੋ। ਉਹ ਆਂਹਦਾ, ਹਰੀ ਸਿਆਂ, ਟਿਕਾਣੇ ਤਾਂ ਮੈਂ ਤੈਨੂੰ ਸਾਰੇ ਹੀ ਦੱਸ ਦਿਆਂ, ਪਰ ਇਹ ਜਿਹੜਾ ਮੇਰਾ ਪੋਤਰਾ ਹੈ ਨਾ, ਇਹ ਮੈਨੂੰ ਮਰਵਾ ਦੇਊਗਾ। ਹਾਂ। ਉਹ ਆਖਣ ਲੱਗਾ, ਕਿਉਂ? ਆਂਹਦਾ, ਇਹਨੇ ਜਾ ਕੇ ਪਠਾਣਾਂ ਨੂੰ ਦੱਸ ਦੇਣਾ ਵੀ ਮੇਰੇ ਦਾਦੇ ਨੇ ਤੁਹਾਡੇ ਟਿਕਾਣੇ ਦੱਸੇ ਆ। ਅੱਛਾ। ਹਰੀ ਸਿੰਘ ਨੇ ਉੱਥੇ ਸੋਚਿਆ ਨਹੀਂ, ਜੋਸ਼ ਤੋਂ ਕੰਮ ਲਿਆ। ਹਾਂ।
ਉਹ ਲੜਕੇ ਦਾ ਸਿਰ ਧੜ ਨਾਲੋਂ ਅਲੱਗ ਕਰਤਾ।
ਹਾਂ।
ਤੇ ਜਿਹੜਾ ਪਠਾਨ ਸੀ, ਖਿੜਖੜਾ ਕੇ ਹੱਸ ਪਿਆ।
ਹਾਂ।
ਹਰੀ ਸਿੰਘ ਆਖਣ ਲੱਗਾ, ਪਠਾਨ ਸਾਹਿਬ, ਤੁਹਾਨੂੰ ਪੋਤਰਾ ਮਰੇ ਦਾ ਦੁੱਖ ਨਹੀਂ ਹੋਇਆ?
ਹਾਂ।
ਤੁਸੀਂ ਖਿੜਖੜਾ ਕੇ ਹੱਸੇ ਸਗੋਂ। ਉਹ ਆਂਦਾ, ਇੱਕ ਮਰ ਗਿਆ, ਕਰੋੜਾਂ ਹੀ ਬਚ ਗਏ।
ਹਾਂ।
ਅਖੇ ਜੀ ਇਹ ਕੀ ਗੱਲ? ਆਂਦਾ, ਇਹਨੇ ਹੀ ਦੱਸਣੇ ਸੀ ਤੈਨੂੰ।
ਹਾਂ।
ਉਹ ਮੁੱਦਾ ਤੂੰ ਗਾਇਬ ਕਰਤਾ, ਖਤਮ ਕਰਤਾ।
ਹਾਂ।
ਹੁਣ ਮੈਂ ਤੈਨੂੰ ਕੁਛ ਨਹੀਂ ਦੱਸੂਗਾ।
ਹਾਂ, ਠੀਕ ਹੈ, ਹਾਂ।
ਇਹ ਨੇਰੀਆਂ ਸਾਡੇ ਉੱਤੋਂ ਦੀ ਬਹੁਤ ਝੁੱਲੀਆਂ ਹੈ ਜੀ। ਅਸੀਂ ਕਦੇ ਵੀ ਇਹ ਗੱਲ ਆਹਨੇ ਹੁੰਨੇ ਆ, ਕੋਈ ਵੀ ਨੌਜਵਾਨ ਹੋਵੇ, ਅਸੀਂ ਉਹਨਾਂ ਨੂੰ ਆਹਨੇ ਹੁੰਨੇ ਆ ਵੀ ਮੌਤ ਤਾਂ ਇੱਕ ਦਿਨ ਅਟੱਲ ਆ, ਇਹ ਆਉਣੀ ਆ, ਇਹ ਸੱਚਾਈ ਆ, ਆ ਕੇ ਰਹੂਗੀ, ਪਰ ਕੁਛ ਕਰਕੇ ਮਰੋ।
ਹਾਂ। ਹਾਂ। ਵਾਕਈ। ਅੱਛਾ, ਕਹਿੰਦੇ ਕਿ ਦਾਦੇ ਪੋਤੇ ਦੀ ਬੜੀ ਗੂੜ੍ਹੀ ਯਾਰੀ ਹੁੰਦੀ ਹੈ, ਤੁਹਾਡੀ ਵੀ ਐਵੇਂ ਹੀ ਲੱਗ ਰਹੀ ਹੈ, ਤਾਂ ਮੈਨੂੰ ਲੱਗਦਾ ਕਿ ਇਹ ਜੋਸ਼ ਤੁਹਾਡੇ 'ਚ ਵੀ ਭਰਦੇ ਹੋਣਗੇ ਦਾਦੇ ਦੇ ਬੋਲ।
ਸਾਨੂੰ ਤਾਂ ਜੀ ਜੋਸ਼ ਸਾਡੇ ਬਜ਼ੁਰਗਾਂ ਨੇ ਸਿਖਾਇਆ ਜੀ।
ਹਾਂ।
ਅਸੀਂ ਇਹਨਾਂ ਨੇ ਸਾਨੂੰ ਖਿੱਚਿਆ ਜੀ।
ਹਾਂ।
ਅਸੀਂ ਤਾਂ ਆਏ ਜੀ।
ਹਾਂ।
ਅਸੀਂ ਤੈਨੂੰ ਕਿਹਾ ਸੀ, ਕੋਸ਼ਿਸ਼ ਕੀਤੀ ਸੀ ਵੀ ਤੁਹਾਡੀਆਂ ਲੱਤਾਂ ਫ੍ਰੈਕਚਰ ਆ, ਤੇ ਵੀ ਨਾ ਚੱਲੀਏ।
ਹਾਂ। ਅੱਛਾ।
ਪਰ ਇਹ ਆਂਦੇ ਲਈ ਮੇਰੀਆਂ ਲੱਤਾਂ ਫ੍ਰੈਕਚਰ ਆ, ਮੈਨੂੰ ਨਾ ਕੁਰਸੀ ਆ, ਟੁੱਟੀ ਜਿਹੀ ਕੁਰਸੀ ਤੇ ਪਈ ਹੋਣੀ ਥੱਲੇ ਜੀ।
ਹਾਂ।
ਇਹ ਤੇ ਚੜ੍ਹਾ ਕੇ ਉਹਨਾਂ ਮੈਨੂੰ ਚੜ੍ਹਾ ਦਿਆ ਕਰੋ ਤਾਂ।
ਹਾਂ।
ਵਾਸ਼ਰੂਮ ਆ।
ਹਾਂ।
ਜਦੋਂ ਜਾਗ ਆਊਗੀ ਤੇ ਮੈਂ ਤੁਹਾਨੂੰ ਤੰਗ ਨਹੀਂ ਕਰੂੰਗਾ।
ਹਾਂ। ਅੱਛਾ।
ਮੈਂ ਆਪੇ ਟੇਢਾ ਵਿੰਗਾ ਹੋ ਕੇ ਡਿੱਗਾਂ ਢਾਵਾਂ।
ਅੱਛਾ।
ਤੇ ਮੈਂ ਆਪੇ ਉਤਰ ਜਾਊਂਗਾ।
ਹਾਂ।
ਜੇਕਰ ਤੁਹਾਨੂੰ ਜਾਗ ਆ ਜੂਗੀ, ਮੈਨੂੰ ਉਤਾਰ ਲਿਆ ਕਰੋ ਜੀ।
ਹਾਂ।
ਠੀਕ ਹੈ ਜੀ। ਪਰ ਆਪਦੀ ਕੋਸ਼ਿਸ਼ ਇਹਨਾਂ ਨੇ ਬਰਕਰਾਰ ਰੱਖੀ ਤੇ ਲਮਕ ਕੇ ਰੱਸਿਆਂ ਨੂੰ ਹੱਥ ਪਾ ਕੇ ਇਹ ਉੱਤਰ ਜਾਂਦੇ ਰਹੇ ਰਾਤ ਨੂੰ ਤਾਂ ਖੈਰ।
ਹਾਂ। ਅੱਛਾ।
ਪਰ ਫਿਰ ਸਾਨੂੰ ਜਦੋਂ ਪਤਾ ਲੱਗਣਾ ਸਾਡਾ ਬਜ਼ੁਰਗ ਤਾਂ ਨਹੀਂ ਚੜ੍ਹਿਆ ਤੇ ਸਾਨੂੰ ਜਾਗ ਆਉਣੀ, ਅਸੀਂ ਤਾਂ ਚੜ੍ਹਾਉਂਦੇ ਰਹੇ ਇਹਨਾਂ ਨੂੰ ਜੀ।
ਹਾਂ। ਅੱਛਾ।
ਫਿਰ ਰੋਟੀ ਟੁੱਕ ਪਾਣੀ, ਇੱਥੋਂ ਦੀ ਲੰਗਰ ਦੀ ਸੇਵਾ ਕਮੇਟੀ ਦਾ ਧੰਨਵਾਦੀ ਅਸੀਂ ਬਹੁਤ ਜ਼ਿਆਦਾ ਜੀ, ਜਿਹੜੇ ਕਿ ਇਹਨਾਂ ਨੂੰ ਇੱਥੇ ਵਿੱਚ ਫੜਾ ਕੇ ਜਾਂਦੇ ਆ ਜੀ।
ਹਾਂ। ਹਾਂ। ਅੱਛਾ।
ਕੋਈ ਸਾਨੂੰ ਅਸੀਂ ਪਾਸੇ ਮੰਗਣ ਨਹੀਂ ਜਾਂਦੇ ਕਿਸੇ ਤੋਂ ਜੀ।
ਹਾਂ,
ਇੱਥੇ ਫੜਾ ਕੇ ਜਾਂਦੇ ਆ ਜੀ।
ਹੌਸਲਾ ਦੇ ਕੇ ਬਜ਼ੁਰਗ।
ਹਾਂ, ਹੌਸਲਾ ਪੂਰਾ ਜੀ, ਪੂਰਾ।
ਹਾਂ।
ਪਰ ਇੰਨਾ ਵੀ ਇੰਨੀ ਵਾਰ ਨਹੀਂ ਤੁਰ ਸਕਦੇ ਜੀ, 10 ਫਰਲਾਂਗ।
ਹਾਂ। ਅੱਛਾ।
ਪਰ ਇਹ ਬੰਦੇ ਦਾ ਜਜ਼ਬਾ ਇੰਨਾ, ਉਹ ਆਂਹਦਾ ਇੱਕ ਤਾਂ ਮੈਂ ਤੁਹਾਡਾ ਰਾਖਾ, ਇੱਕ ਜਦੋਂ ਮੈਨੂੰ ਕਿਤੇ ਲੈ ਗਏ ਤੁਸੀਂ, ਇਹ ਨਹੀਂ ਮਤਲਬ ਮੈਂ ਪਿੱਛੇ ਹਟ ਜਾਊਂਗਾ।
ਹਾਂ। ਹਾਂ। ਹਾਂ।
ਮੈਂ ਨਾ ਸ਼ਹੀਦੀ ਪਾਉਣੀ ਆ, ਘਰੇ ਵੀ ਤਾਂ ਸ਼ਹੀਦੀ ਆ।
ਹਾਂ। ਹਾਂ।
ਤੇ ਇਹ ਉੱਥੇ ਮੈਂ ਸ਼ਹੀਦੀ ਪਾ ਜਾਊਂਗਾ ਤਾਂ ਮੇਰਾ ਕੋਈ ਜਨਮ ਲੇਖੇ ਸਫਲਾ ਹੋ ਜਾਊਗਾ ਜੀ।
ਹਾਂ, ਹੁਣ ਕਿੰਨੇ ਦਿਨ ਹੋ ਗਏ ਨੇ ਇੱਥੇ ਡਟਿਆਂ?
ਸਾਨੂੰ ਅੱਜ ਹੋ ਗਿਆ ਜੀ 4 ਦਿਨ ਹੋ ਗਏ ਜੀ।
ਅੱਛਾ।
ਹਾਂਜੀ।
ਇਹ ਫਿਰ ਜਦੋਂ ਪਿਛਲੀ ਵਾਰ ਬਜ਼ੁਰਗ ਦੇ ਸੱਟਾਂ ਲੱਗੀਆਂ, ਮੈਨੂੰ ਲੱਗਦਾ ਕਾਫੀ ਸਮਾਂ ਰਹਿਣਾ
2 ਸਾਲ ਪਹਿਲਾਂ ਹੋ ਗਿਆ ਜੀ। ਉਦੋਂ ਜੀ 15 ਕੇ 20 ਦਿਨ ਤਾਂ ਅਸੀਂ ਉੱਥੇ ਭਾਲ ਪੜਤਾਲ ਕਰਦੇ ਰਹੇ ਸਰਕਾਰ ਦੇ ਵੀ ਸਾਨੂੰ ਕੋਈ ਸਹੂਲਤ ਮਿਲ ਜੇ ਜੀ, ਇਹਦਾ ਕੋਈ ਫਾਇਦਾ ਸਾਨੂੰ ਬੈਨੀਫਿਟ ਮਿਲੇ ਜੀ।
ਹਾਂ। ਹਾਂ।
ਸਾਨੂੰ ਕਿਤੋਂ ਬੈਨੀਫਿਟ ਨਹੀਂ ਮਿਲਿਆ ਜੀ।
ਹਾਂ।
ਅਸੀਂ ਆਪ ਦਾ ਇਲਾਜ ਆਪ ਕਰਾਇਆ ਜੀ।
ਅੱਛਾ।
ਸੰਘਰਸ਼ ਪਿੰਡ ਦੇ ਨੇ ਕੀਤਾ, ਸਾਡੇ ਸਾਰੇ ਨੇ ਜੀ। ਆ ਸਾਡੇ ਭਾਈਵਾਲ ਬੈਠੇ ਜੀ ਨਾਲ। ਸਾਰਿਆਂ ਨੇ ਅਸੀਂ ਸੰਘਰਸ਼ ਕਰਕੇ ਪੈਸੇ ਪਿੰਡ ਚੋਂ ਇਕੱਠੇ ਕਰਕੇ ਫੇਰ ਲੱਤਾਂ ਬਚਾਈਆਂ ਜੀ। ਪਰ ਉਵੇਂ ਨਹੀਂ ਸਹੀ ਜੋੜ ਲੱਗੇ ਜੀ। ਲੱਤਾਂ ਮੁੜ ਨਹੀਂ ਰਹੀਆਂ ਜੀ। ਲੱਤ ਮੁੜਦੀ ਆ ਇਹ ਜਾਣੀ ਕਿ ਮੰਨ ਲਓ 60 ਕੁ ਐਂਗਲ ਤੇ, 90 ਤੇ ਨਹੀਂ ਜਾਂਦੀ ਜੀ ਇਹ। ਤੇ ਪਰ ਹੁਣ ਇੰਨਾ ਲੈ ਵੀ ਤੁਰਨ ਫਿਰਨ ਚ ਦਿੱਕਤ ਬਹੁਤ ਹੈ ਇਹਨਾਂ ਨੂੰ ਜੀ। ਚਲੋ ਵਾਹਿਗੁਰੂ ਗਾਂਹ ਭਲਾ ਕਰੇ, ਗਾਂਹ ਅਸੀਂ ਸੰਘਰਸ਼ ਜਿੱਤ ਲਈਏ ਜੀ। ਉਹ ਸਰਕਾਰਾਂ ਮੰਗਾਂ ਮੰਨ ਲੈਣ ਜੀ। ਅਸੀਂ ਤਾਂ ਇਹ ਚਾਹੁੰਦੇ ਆ ਜੀ, ਹੋਰ ਕੱਖ ਨਹੀਂ ਚਾਹੁੰਦੇ ਜੀ। ਇਹ ਪਰ ਇਹ ਬਜ਼ੁਰਗ ਦਾ ਹੌਸਲਾ ਬੜਾ ਤਕੜਾ ਜੀ।
ਵਾਕਈ ਇਹ ਤਾਂ ਹੌਸਲਾ ਹੀ ਹੈ। ਬਜ਼ੁਰਗੋ, ਕੱਲ ਫਿਰ ਤਿਆਰੀ ਹੈ? ਕੱਲ ਕਹਿੰਦੇ ਦਿੱਲੀ ਕੂਚ ਕਰਨਾ।
ਹਾਂਜੀ। ਬਿਲਕੁਲ। ਇੱਕ ਮੈਂ ਇਹਦੇ ਸਬੰਧ ਦੇ ਵਿੱਚ ਇੱਕ ਥੋੜੀ ਜਿਹੀਆਂ ਦੋ ਕੁ ਲਾਈਨਾਂ ਵੀ ਲਿਖੀਆਂ ਹੈ ਜੀ।
ਹਾਂ, ਸੁਣਾਓ।
ਜਿਹੜੀ ਹੋ ਗਈ ਜੱਟ ਦੀ ਕਿਸਮਤ ਖੋਟੀ, ਮਿਲੇ 12 ਵਜੇ ਨਾਲ ਰੋਟੀ, ਉਹ ਵੀ ਨੂਣ ਮਿਰਚ ਦੀ ਘੋਟੀ। ਰੋਟੀ ਸੁੱਕ ਕੇ ਹੋ ਗਈ ਖੰਗਰ, ਉਹਨੂੰ ਖਾਂਦਾ ਨਹੀਂ ਕੋਈ ਡੰਗਰ। ਮੂੰਹ ਸਾੜਤਾ ਕੌੜੀਏ ਮਿਰਚੇ ਨੀ, ਜੱਟ ਮੋਦੀ ਤੇ ਦੰਦੀਆਂ ਕਿਰਚੇ ਨੀ।
ਠੀਕ ਹੈ, ਹਾਂ, ਠੀਕ ਹੈ। ਚਲੋ ਬਜ਼ੁਰਗੋ, ਇਹ ਜਜ਼ਬਾ ਹੈ ਬਜ਼ੁਰਗਾਂ ਦਾ। ਦੇਖੋ ਤੁਸੀਂ, ਆਮ ਤੌਰ ਤੇ ਕਿਸੇ ਦੇ ਸੱਟ ਲੱਗ ਜੇ ਤਾਂ ਦੁਬਾਰਾ ਦੂਜੀ ਜਗ੍ਹਾ ਤੇ ਉੱਪਰ ਜਾਂਦਾ ਨਹੀਂ, ਤਾਂ ਬਜ਼ੁਰਗ ਦੀਆਂ ਦੋਨੋਂ ਲੱਤਾਂ ਜਿਹੜੀਆਂ ਨੇ ਫ੍ਰੈਕਚਰ ਸੀਗੀਆਂ, ਕੰਮ ਨਹੀਂ ਕਰਦੀਆਂ, ਪਰ ਇਸ ਵਾਰ ਕਹਿੰਦੇ ਨੇ ਕਿ ਘਰਦਿਆਂ ਦੇ ਨਾਲ ਲੜ ਕੇ ਦੁਬਾਰਾ ਆਏ ਨੇ ਮੋਰਚੇ ਤੇ। ਕਹਿੰਦੇ ਨੇ ਕਿ ਜੇਕਰ ਅਸੀਂ ਨਾ ਖੜੇ ਹੋਏ ਤਾਂ ਫਿਰ ਇੱਥੇ ਕੌਣ ਖੜਾ ਹੋਏਗਾ? ਇਹੀ ਜਜ਼ਬਾ ਹੈ, ਇਹੀ ਕਿਸਾਨਾਂ ਦੇ ਵਿੱਚ ਜੋਸ਼ ਹੈ ਜਿਨੇ ਇਸ ਵੇਲੇ ਇਸ ਜਗ੍ਹਾ ਦੇ ਉੱਪਰ ਬਿਠਾਇਆ ਹੋਇਆ। ਮੀਂਹ ਪੈਂਦੇ ਨੇ, ਮੌਸਮ ਖਰਾਬ ਹੋਇਆ, ਪਰ ਹੌਸਲੇ ਜਿਹੜੇ ਨੇ ਪੂਰੇ ਬੁਲੰਦ ਨੇ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੂ, Jagbani ਟੀਵੀ, ਸ਼ੰਭੂ ਬਾਰਡਰ।